ਹੈਲੋ, ਸਤਿ ਸ਼੍ਰੀ ਅਕਾਲ ਮੇਰੀ YouTube family. ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ, ਅਸੀਂ ਵੀ ਠੀਕ ਠਾਕ। Deep Ammu Vlogs ਤੁਹਾਡਾ ਸਾਰਿਆਂ ਦਾ ਸਵਾਗਤ ਜੀ। ਤੇ ਲਓ ਜੀ, ਆਪਾਂ ਵਿਹੜਾ ਧੋਤਾ ਸੀ, ਸਾਫ਼ ਕਰਤਾ ਤੇ ਜਿੱਥੇ ਕਿਤੇ ਕਿਤੇ ਪਾਣੀ ਰਹਿ ਗਿਆ ਤੇ ਵੀ ਆਪਾਂ ਹੁਣ ਸਾਫ਼ ਕਰ ਦਾਂਗੇ। ਤੇ ਗੁਰਦੁਆਰੇ ਹੋ ਰਿਹਾ ਪਾਠ। ਤੇ ਠੀਕ ਹੈ ਜੀ, ਵਾਸ਼ ਬੇਸਿਨ ਨੂੰ ਵੀ ਆਪਾਂ ਧੋਤਾ ਤੇ ਹੁਣ ਅੱਗ ਬਾਲੀ ਪਈ ਆ। ਬੱਚੇ ਨਹਾਉਣਗੇ, ਉੱਠਣਗੇ, ਫਿਰ ਨਹਾ ਲੈਣਗੇ। ਅੱਗ ਆਪਾਂ ਚੰਗੀ ਤਰ੍ਹਾਂ ਬਾਲਤੀ। ਇੱਥੋਂ ਆਪਾਂ ਪਹਿਲਾਂ ਸਾਫ਼ ਕਰਤਾ ਸੀ ਅੱਗ ਬਾਲਣੇ ਤੋਂ ਤੇ ਰਾਖ ਕੱਢਤੀ ਸੀ ਆਪਾਂ। ਹੁਣ ਆਪਾਂ ਉਸ ਵਾਲੀ ਬਾਲਟੀ ਲਾ ਲਈ ਲੋਹੇ ਦੀ, ਤੇ ਅੱਗੇ ਆਪਾਂ ਤੋਂ ਨਾ ਬਾਲਟੀ ਫੁੱਕ ਗਈ ਸੀ ਰਾਖ ਕੱਢਣੇ ਵਾਸਤੇ, ਜਿਹੜੀ ਪਹਿਲਾਂ ਲਾਈ ਹੋਈ ਸੀ ਉਹ 'ਚ ਗਲੀ ਹੋ ਗਈ ਸੀ। ਤੇ ਹੁਣ ਆਪਾਂ ਪਾਥੀਆਂ ਗੋਹੇ ਰੱਖ ਲੈਂਦੇ ਹਾਂ, ਲੱਕੜੀਆਂ ਰੱਖ ਲੈਂਦੇ ਹਾਂ। ਤੇ ਲਓ ਜੀ, ਹੁਣ ਰੋਟੀ ਪਾਣੀ ਵੀ ਹੋ ਗਿਆ ਤੇ ਠੰਡ 'ਚ ਤਾਂ ਦਿਲ ਨਹੀਂ ਕਰਦਾ ਕੰਮ ਕਰਨੇ ਨੂੰ। ਤੇ ਕੱਪੜੇ ਪਏ, ਕੱਪੜੇ ਧੋਵਾਂਗੇ। ਤੇ ਅੱਜ ਪੂਰਨਮਾਸੀ ਤੇ ਸੰਗਰਾਂਦ ਹੈ, ਜਾਣੇ ਨੂੰ ਕਹਿ ਰਹੇ ਸੀ ਗੁਰਦੁਆਰੇ ਮੱਥਾ ਟੇਕਣੇ ਨੂੰ, ਦੇਖੋ ਕਿਆ ਸਲਾਹ ਬਣਦੀ ਹੈ। ਅੱਜ ਤਾਂ ਮੈਨੂੰ ਬਹੁਤ ਜ਼ਿਆਦਾ ਠੰਡ ਜਿਹੀ ਲੱਗ ਰਹੀ ਹੈ ਤੇ ਹੱਥਾਂ ਪੈਰਾਂ ਨੂੰ ਸੁੰਨ ਸੁੰਨ ਹੋ ਰਿਹਾ। ਤੇ ਲਓ ਜੀ, ਵੀਡੀਓ ਨਾਲ ਬਣੇ ਰਹੋ। ਤੇ ਹੁਣ ਆਪਾਂ ਕਰੀਏ ਕੰਮਾਂ ਦੀ ਸ਼ੁਰੂਆਤ। ਅੰਦਰ ਆਪਾਂ ਝਾੜੂ ਲਾਤਾ, ਪੋਚਾ ਲਾਵਾਂਗੇ। ਤੇ ਬਸ ਇੱਕ ਬੇਟਾ ਪਿਆ ਗਾ, ਬਾਕੀ ਹਰਦੀਪ ਗੁਰਦੁਆਰੇ ਗਿਆ ਹੋਇਆ ਸੇਵਾ ਕਰਵਾਉਣ। ਤੇ ਤੁਸੀਂ ਗੁਰਦੁਆਰੇ 'ਚ ਆਵਾਜ਼ ਆ ਰਹੀ ਹੈ ਜੀ ਤੇ ਕੀਰਤਨ ਹੋ ਰਿਹਾ, ਕੀਰਤਨ। ਚਲੋ ਜੀ, ਠੀਕ ਆ ਜੀ। ਲਓ ਜੀ, ਹੁਣ ਆਪਾਂ ਨਾ ਰਸੋਈ ਸਾਫ਼ ਕਰ ਦਈਏ ਤੇ ਰੋਟੀ ਵੀ ਬਣਾ ਲਈ ਸੀ ਤੇ ਹੁਣ ਗੈਸ ਨੂੰ ਸਾਫ਼ ਕਰ ਦਈਏ। ਤੇ ਸਬਜ਼ੀਆਂ ਲਈ ਆਪਾਂ ਉਹ ਕੱਢਾਂਗੇ ਬਾਹਰ। ਕੱਪੜੇ ਲੀੜੇ ਆਪਾਂ ਧੋਤੇ ਸੀ। ਭਾਂਡੇ ਵੀ ਆਪਣੇ ਸਾਫ਼ ਹੋ ਗਏ ਤੇ ਇਹਨਾਂ ਨੂੰ ਬਾਹਰ ਰੱਖ ਦਾਂਗੇ।
ਵਿਹੜਾ ਵੂਹੜਾ ਤਾਂ ਆਪਾਂ ਜੀ ਪਹਿਲਾਂ ਹੀ ਧੋਤਾ ਸੀ, ਉਸ ਤੋਂ ਬਾਅਦ ਹੀ ਬਣਾਈ ਸੀ ਰੋਟੀ, ਤੁਹਾਨੂੰ ਦਿਖਾਇਆ ਸੀ ਵਿਹੜਾ ਧੋਇਆ ਹੋਇਆ। ਤੇ ਫਿਰ ਬੱਚੇ ਬੁੱਚੇ ਨਹਾਏ ਤੇ ਉਸ ਤੋਂ ਬਾਅਦ ਕੱਪੜਾ ਲੀੜਾ ਪਾਇਆ ਮਸ਼ੀਨ 'ਚ। ਤੇ ਕੰਮ ਤਾਂ ਸਾਰੇ ਬਹੁਤ ਜ਼ਿਆਦਾ ਹੋ ਜਾਂਦੇ ਆ ਜੀ। ਤੇ ਅੱਜ ਪੂਰਨਮਾਸੀ ਤੇ ਸੰਗਰਾਂਦ ਸੀ, ਆਪਾਂ ਗੁਰਦੁਆਰੇ ਜਾ ਆਏ ਸੀ। ਕੱਲ੍ਹ ਵੀ ਆਪਾਂ ਜਲਦੀ ਉੱਠ ਖੜ੍ਹੇ ਸੀ, ਕੱਲ੍ਹ ਵੀ ਜਾ ਆਏ ਸੀ। ਤੇ ਫਿਰ ਆ ਕੇ ਆਪਾਂ ਚਾਹ ਪਾਣੀ ਬਣਾ ਕੇ ਪੀ ਕੇ ਤੇ ਲੱਗ ਗਏ ਸੀ ਆਪਦੇ ਕੰਮਾਂ ਕਾਰਾਂ 'ਚ। ਵਿਹੜਾ ਆ ਕੇ ਧੋਤਾ ਸਾਰਾ, ਚਾਹ ਪਾਣੀ ਪੀ ਕੇ ਉਸ ਤੋਂ ਬਾਅਦ ਹੀ ਆਪਾਂ ਰੋਟੀ ਪਾਣੀ ਬਣਾਇਆ। ਤੇ ਹੁਣ ਆਪਾਂ ਰੋਟੀ ਪਾਣੀ ਬਣਾ ਕੇ ਭਾਂਡੇ ਭੂੰਡੇ ਧੋ ਕੇ ਤੇ ਗੈਸ ਆਪਣਾ ਹੁਣ ਚੰਗੀ ਤਰ੍ਹਾਂ ਸਾਫ਼ ਹੋ ਜਾਏਗਾ। ਤੇ ਸਾਫ਼ ਕਰਕੇ ਤੇ ਫਿਰ ਜਾਣਾ ਸੀ ਆਪਾਂ। ਅੱਜ ਕਹਿ ਰਹੇ ਸੀ ਵੀ ਪੂਰਨਮਾਸੀ ਹੈ ਗੁਰਦੁਆਰੇ ਤੇ ਸ਼ਹੀਦਾਂ ਦਾ ਗੁਰਦੁਆਰਾ ਜੀ, ਤੇ ਉੱਥੇ ਜਾਣੇ ਦੀ ਸਲਾਹ ਬਣਾ ਰਹੇ ਸੀ। ਤੇ ਚਲੋ ਜੀ, ਟਾਈਮ ਲੱਗਾ ਜੀ ਇੱਥੇ ਆਪਣਾ ਲੰਗਰ ਪਾਣੀ ਹੈ ਨਾ, ਆਪਣੇ ਕਰਮਾਂ 'ਚ ਹੋਇਆ ਤਾਂ ਜ਼ਰੂਰ ਜਾਵਾਂਗੇ। ਤੇ ਕੰਮ ਕੁੰਮ ਤਾਂ ਕਰਕੇ ਆਪਾਂ ਸਾਰੇ ਜਲਦੀ ਜਲਦੀ ਕਰਤੇ ਜੀ। ਤੇ ਚੰਗੀ ਤਰ੍ਹਾਂ ਟੂਟੀਆਂ ਨੂੰ ਵੀ ਸਾਫ਼ ਕਰ ਦਾਂਗੇ। ਤੇ ਐਂ ਨਾ ਪਾਣੀ ਦੇ ਛਿੱਟਿਆਂ ਨਾਲ ਨਾ ਸਾਰੀਆਂ ਟਾਈਲਾਂ ਵੀ ਉਹ ਹੋ ਜਾਂਦੀਆਂ ਤੇ ਆਪਾਂ ਡੇਲੀ ਕੱਪੜਾ ਮਾਰ ਦਿੰਦੇ ਹਾਂ। ਤੇ ਇੱਕ ਦਿਨ ਐਨ ਨਾ ਇਹਨੂੰ ਸਰਫ ਨਾਲ ਚੰਗੀ ਤਰ੍ਹਾਂ ਮਾਰਾਂਗੇ। ਬਸ ਡੇਲੀ ਆਪਾਂ ਨਾ ਕੱਪੜੇ ਹੀ ਮਾਰਦੇ ਹਾਂ ਧੋ ਸਮਾਰ ਕੇ, ਤੇ ਡੇਲੀ ਐਨ ਸਾਰੀ ਕਲੀਨਿੰਗ ਸਾਫ਼ ਕਰ ਦਿੰਦੇ ਹਾਂ ਜੀ। ਤੇ ਲਓ ਜੀ, ਆਪਾਂ ਇੱਥੇ ਸਬਜ਼ੀਆਂ ਲਿਆਂਦੀਆਂ ਸੀ, ਮੰਗਵਾਈਆਂ ਸੀ, ਤੇ ਉਹ ਸਬਜ਼ੀਆਂ ਸਾਰੀਆਂ ਹੁਣ ਆਪਾਂ ਤੇ ਕੱਢ ਲਾਂਗੇ ਜੀ। ਤੇ ਉਹ ਜਿਹੜੀ ਲੀਲੀ ਪੀਪੀ ਆ, ਉਹ ਅਚਾਰ ਵਾਲੀ ਹੈ ਜੀ। ਤੇ ਹੁਣ ਇਹ ਨਾ ਥੋੜ੍ਹੀ ਅੱਧੀ ਰਹਿ ਗਈ ਤੇ ਅੰਬ ਦਾ ਅਚਾਰ ਪਾਇਆ ਸੀ ਜੀ, ਕਈ ਸਾਲ ਹੋ ਗਏ ਆਪਾਂ ਨੂੰ, ਸਾਲ 2 ਸਾਲ ਹੋ ਗਏ ਜੀ, ਤੇ ਖਤਮ ਨਹੀਂ ਹੋਇਆ ਤੇ ਬਹੁਤ ਵਧੀਆ, ਭੋਰਾ ਨਹੀਂ ਉੱਲੀ ਲੱਗੀ ਤੇ ਇੰਨਾ ਵਧੀਆ ਅਚਾਰ ਪਿਆ ਗਾ। ਤੇ ਮੈਂ ਚਲੋ ਧੁੱਪ ਜਿਹੀ ਲਵਾ ਦਿੰਦੇ ਹਾਂ। ਤੇ ਪਹਿਲਾਂ ਆਪਾਂ ਢੱਕਣ ਖੋਲ੍ਹ ਕੇ ਨਾ ਤੇ ਇਹਦੇ ਉੱਤੇ ਕੱਪੜਾ ਪਾਤਾ ਸੀ। ਤੇ ਹੁਣ ਮੈਂ ਕਿਹਾ ਚਲੋ ਅੰਦਰ ਚੱਕ ਕੇ ਲੈ ਜਾਂਗੇ ਤੇ ਨਾਲੇ ਆਪਾਂ ਸਬਜ਼ੀਆਂ ਕੱਢ ਲਈਏ ਤੇ ਨਾਲੇ ਜਿਹੜੇ ਲਿਫਾਫੇ ਹੋਣਗੇ ਗੀਜ਼ਰ ਦੇ ਕੰਮ ਆ ਜਾਣਗੇ। ਗੀਜ਼ਰ 'ਚ ਜਦੋਂ ਆਪਾਂ ਅੱਗ ਬਾਲਦੇ ਹਾਂ ਨਾ, ਫਿਰ ਲਿਫਾਫਿਆਂ ਦੀ ਲੋੜ ਪੈਂਦੀ ਆ ਨਾ ਅੱਗ ਬਾਲਣੇ ਵਾਸਤੇ, ਤੇ ਫਿਰ ਸੋਹਣੀ ਬਲ ਜਾਂਦੀ ਆ ਲਿਫਾਫਿਆਂ ਨਾਲ ਅੱਗ। ਤੇ ਜਿਹੜੇ ਹੁੰਦੇ ਆ ਜੀ ਆਪਾਂ ਸਾਰੇ ਲਿਫਾਫੇ ਲਫੂਫੇ ਇਕੱਠੇ ਕਰਕੇ ਤੇ ਬਾਲ ਲੈਂਦੇ ਹਾਂ ਅੱਗ। ਤੇ ਹੁਣ ਇੱਕ ਪਾਸੇ ਆਪਾਂ ਸਾਰੇ ਇਕੱਠੇ ਕਰ ਲਾਂਗੇ ਲਿਫਾਫੇ ਤੇ ਜਿਹੜੀ ਸਾਰੀਆਂ ਨਾ ਸਬਜ਼ੀਆਂ ਉਹ ਆਪਾਂ ਕੱਢ ਲੈਣੇ। ਤੇ ਆਲੂ ਲਏ ਸੀ ਜੀ ਆਪਾਂ 7 ਕਿੱਲੋ, ਤੇ ਇਹ ਵੀ ਆਪਾਂ ਕੱਢ ਲੈਂਦੇ ਹਾਂ ਜੀ, ਕੱਢ ਕੇ ਰੱਖ ਤੇ ਆਲੂ। ਤੇ ਇੱਧਰ ਆਪਣੀਆਂ ਮਿਰਚਾਂ ਜਿਹੜੀਆਂ ਹਨਾ, ਤੇ ਇਹ ਵੀ ਆਪਾਂ ਹੱਥ ਮਾਰ ਦਾਂਗੇ ਮਿਰਚਾਂ ਦੇ ਵਿੱਚ, ਤੇ ਜਿਹੜੀਆਂ ਗਲੀਆਂ ਗੁਲੀਆਂ ਮਿਰਚਾਂ ਹੋਣਗੀਆਂ ਸਾਰੀਆਂ ਤੇ ਕੱਢ ਦਾਂਗੇ। ਤੇ ਸਾਫ਼ ਮਿਰਚਾਂ ਫਿਰ ਐਂ ਵੀ ਸਾਰੀਆਂ ਖਰਾਬ ਹੋਣੇ ਦਾ ਡਰ ਆ ਮਿਰਚਾਂ ਦਾ, ਤੇ ਜਿਹੜੀ ਕੋਈ ਖਰਾਬ ਹੋਈ ਉਹ ਕੱਢ ਦਾਂਗੇ। ਤੇ ਬਾਕੀ ਆ ਗਾਜਰਾਂ ਮਟਰ ਸੀ, ਇਹ ਵੀ ਕੱਢਤੇ ਜੀ।
ਤੇ ਸਾਰੀਆਂ ਸਬਜ਼ੀਆਂ ਕੱਢ ਕੇ ਤੇ ਦੋ ਫੁੱਲ ਗੋਭੀ ਦੇ ਹੈ ਵੀ, ਤੇ ਮਿਕਸ ਬਣਾ ਲਾਂਗੇ ਜੀ ਆਪਾਂ ਸਬਜ਼ੀ, ਸ਼ਾਮ ਨੂੰ ਬਣਾਵਾਂਗੇ ਜੀ। ਹੁਣ ਤਾਂ ਆਪਾਂ ਗੁਰਦੁਆਰੇ ਜਾਣੇ ਦੀ ਤਿਆਰੀ ਕਰ ਰਹੇ ਹਾਂ ਜੀ, ਤੇ ਫਿਰ ਜਾਵਾਂਗੇ ਜੀ ਕੰਮ ਕੁੰਮ ਸਾਰਾ ਕਰਕੇ। ਠੀਕ ਹੈ ਜੀ। ਤੇ ਇੱਧਰ ਆਪਣੇ ਜਿਹੜੇ ਪਿਆਜ਼ ਆ, ਇਹ ਕੱਢ ਲਾਂਗੇ ਜੀ। ਤੇ ਪਹਿਲਾਂ ਮੂਲੀਆਂ ਦੇ ਪੱਤੇ ਤੋੜ ਕੇ ਰੱਖ ਦਈਏ ਜੀ। ਤੇ ਮੂਲੀਆਂ ਵੀ ਲਈਆਂ ਸੀ ਤੇ ਦੋ ਖੀਰੇ ਲਏ ਸੀ। ਤੇ ਸਾਰੀ ਸਬਜ਼ੀ ਮਹਿੰਗੀ ਹੈ ਜੀ, ਕੋਈ ਸਬਜ਼ੀ ਖਾਣੇ ਵਾਲੀ ਹੈ ਨਹੀਂ। ਇੱਥੇ ਪੁੱਛ ਰਹੇ ਸੀ ਵੀ ਤੁਸੀਂ ਜਾਓਗੇ ਕਿ ਨਹੀਂ, ਤੇ ਆਪਾਂ ਜਾਵਾਂਗੇ ਜੀ। ਤੇ ਅਦਰਕ ਆ ਇਹ ਵੀ ਆਪਾਂ ਟੋਕਰੀ 'ਚ ਹੀ ਰੱਖ ਦਿੰਦੇ ਹਾਂ ਜੀ, ਬੋਟੀ 'ਚ। ਤੇ ਹੁਣ ਆਪਾਂ ਪਿਆਜ਼ ਕੱਢ ਕੇ ਨਾ ਟੋਕਰੀਆਂ 'ਚ ਪਾ ਲਾਂਗੇ ਜੀ। ਸਾਰੇ ਕੱਢ ਲੈਂਦੇ ਹਾਂ ਜੀ। ਤੇ ਆਲੂਆਂ 'ਤੇ ਤਾਂ ਨਾ ਬਹੁਤ ਜ਼ਿਆਦਾ ਮਿੱਟੀ ਹੈ, ਇਹ ਪਤਾ ਨਹੀਂ ਨਵੇਂ ਆਲੂ ਆ। ਜਿਹੜੇ ਕੱਟੇ ਵੱਡੇ ਹੋਣਗੇ ਉਹ ਆਪਾਂ ਪਹਿਲਾਂ ਕੱਢ ਲਾਂਗੇ। ਤੇ ਬਾਕੀ ਆਪਾਂ ਬਸ ਸਬਜ਼ੀ ਵਾਸਤੇ ਵੀ ਆਪਾਂ ਇੱਕ ਬੋਟੀ 'ਚ ਜਿਹਦੇ 'ਚ ਤੋੜ ਕੇ ਪੱਤੇ ਪਏ ਨੇ, ਬੋਟੀ 'ਚ ਹੀ ਰੱਖ ਲਾਂਗੇ ਸਭ ਆਲੂ ਕੱਢ ਕੇ ਬਣਾਉਣੇ ਵਾਸਤੇ। ਤੇ ਲਓ ਜੀ, ਆਪਣੀ ਅੱਜ ਇੰਨੀ ਕੁ ਵੀਡੀਓ ਹੈ ਜੀ। ਤੇ ਜੇ ਵਧੀਆ ਲੱਗੀ, ਲਾਇਕ, ਸ਼ੇਅਰ ਤੇ ਕਮੈਂਟ ਕਰਕੇ ਜ਼ਰੂਰ।